ਤੇ ਉਸੇ ਨੂੰ ਲੋਕ ਉਸੇ ਦੀ ਬਲੀ ਦਿੰਦੇ ਆ। ਇਹ ਦੁਨੀਆ ਦੇ ਵਿੱਚ ਇੱਕ ਉਦਾਹਰਨ ਹੈ, ਆਪਣੇ ਆਪ ਦੇ ਵਿੱਚ ਗੱਲ ਜਿਹੜੀ ਹੈ ਵੀ ਜਿਸ ਇਨਸਾਨ ਨੇ ਵੀ ਦੁਨੀਆ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਨਾ, ਵੀ ਕਿਸੇ ਨੂੰ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ, ਉਹੀ ਬਲੀ ਦਾ ਬੱਕਰਾ ਬਣ ਜਾਂਦਾ। ਤਾਂ ਇਹ ਜਿਹੜੇ ਹੈ ਸਾਰੇ ਮਹਾਰਾਜ ਦੇ ਦੁਰਜਨ ਵੈਰੀ ਬਣੇ ਹੋਏ ਆ। ਦੁਰਜਨ ਖੜੇ ਰਹੇ ਪਛਚਾਤੀ। ਇਹ ਜਿਹੜੇ ਵੈਰੀ ਹੈ, ਕਹਿੰਦੇ ਖੜੇ ਆ, ਤੱਕ ਰਹੇ ਆ ਵੀ ਮਹਾਰਾਜ ਕਿਲੇ ਚੋਂ ਬਾਹਰ ਆਉਣਗੇ। ਉਸ ਵੇਲੇ ਦੀ ਗੱਲ ਕਵੀ ਜੀ ਦੱਸ ਰਹੇ ਹਨ।
ਕਰ ਅਨੁਮਾਨ ਸਗਲ ਸੁਧ ਜਾਤੀ।
ਕਹਿੰਦੇ ਕਰ ਅਨੁਮਾਨ, ਮਨ ਦੇ ਵਿੱਚ ਅੰਦਾਜ਼ਾ ਲਗਾਉਣਾ ਕੀਤਾ ਵੀ ਸਤਿਗੁਰੂ ਜੀ ਜੇ ਕਿਲੇ ਦੇ ਅੰਦਰ ਹੋਣਗੇ ਨਾ, ਕਿਉਂਕਿ ਖਵਾਜੇ ਮਰਦੂਦ ਨੇ ਵੀ ਆਪਣੇ ਅਹਿਲਕਾਰਾਂ ਨੂੰ ਆਖਿਆ ਹੋਇਆ, ਫੌਜਾਂ ਨੂੰ, ਔਰ ਹੋਰ ਵੀ ਕਈ ਰਾਜਾਂ ਨੇ ਜਿਹੜੇ ਬਾਦਸ਼ਾਹ ਹਨ, ਉਹਨਾਂ ਨੇ ਜਿਹੜੇ ਆਪਣੇ ਅਹਿਲਕਾਰ ਭੇਜੇ ਹੋਏ ਆ। ਤੋ ਸਾਧ ਸੰਗਤ ਜੀ, ਇਸ ਤਰੀਕੇ ਦਾ ਅਨੁਮਾਨ ਲਗਾ ਰਹੇ ਹਨ ਸਾਰੇ ਹੀ।
ਗੁਰੂ ਦੁਰਗ ਮਹਿ ਅਬ ਥਿਰ ਨਾਹੀ।
ਸਾਧ ਸੰਗਤ ਜੀ, ਹੁਣ ਉਹਨਾਂ ਨੂੰ ਥੋੜਾ ਥੋੜਾ ਚਾਨਣ ਹੋ ਗਿਆ, ਭਾਵ ਸਮਝ ਆਉਣ ਲੱਗੀ ਆ। ਕੀ ਕਹਿੰਦੇ ਆ? ਗੁਰੂ ਦੁਰਗ ਮਹਿ ਨਹਿ ਅਬ ਨਾਹੀ, ਵੀ ਮਹਾਰਾਜ ਜੀ ਇਸ ਵਕਤ ਹੁਣ ਕਿਲੇ ਦੇ ਅੰਦਰ ਨਹੀਂ ਹਨ। ਐਸੀ ਜਿਹੜੀ ਵਿਚਾਰ ਉਹਨਾਂ ਨੇ ਆਪਣੇ ਅੰਦਰ ਕੀਤੀ ਹੈ, ਸਾਰਿਆਂ ਨੇ ਵਿਚਾਰਾਂ ਕੀਤੀਆਂ ਹਨ ਵੈਰੀਆਂ ਨੇ।
ਰੌਰਾ ਨਹਿ ਲਖੀਅਤ ਦਿਸ਼ ਤਾਹੀ।
ਕਹਿੰਦੇ 10 ਲੱਖ ਫੌਜਾਂ ਦਾ ਜਰਨੈਲ ਖਵਾਜਾ ਮਰਦੂਦ ਕਹਿਣ ਲੱਗਾ ਵੀ ਹੁਣ ਕਿਲੇ ਦੇ ਅੰਦਰ ਕੋਈ ਰੌਲਾ ਸ਼ੌਲਾ ਤਾਂ ਸੁਣਦਾ ਨਹੀਂ, ਉਸ ਦਿਸ਼ਾ ਵੱਲ ਕੋਈ ਰੌਲਾ ਨਹੀਂ ਪੈ ਰਿਹਾ, ਵੀ ਹੁਣ ਉਹਨਾਂ ਨੂੰ ਇਹ ਅੰਦਾਜ਼ਾ ਹੋਵੇ ਮਹਾਰਾਜ ਕਿਲਾ ਛੱਡ ਚੁੱਕੇ ਆ। ਸੋ ਇਸ ਗੱਲ ਦੀ ਜਿਹੜੀ ਵਿਚਾਰ ਉਹਨਾਂ ਨੇ ਕੀਤੀ ਹੈ।
ਜਾਣਿਓ ਪਰੈ ਅਗਾਰੀ ਗਏ।
ਕਹਿੰਦੇ ਜਾਣਿਓ ਪਰੈ ਅਗਾਰੀ ਗਏ। ਮਨ ਹੀ ਮਨ ਸੋਚਦੇ, ਕਵੀ ਰਾਜ ਭਾਈ ਸੰਤੋਖ ਸਿੰਘ ਜੀ ਦੱਸ ਰਹੇ ਆ ਵੀ ਕਹਿੰਦੇ ਹੁਣ ਉਹਨਾਂ ਨੇ ਆਪਣੇ ਮਨ ਦੇ ਵਿੱਚ ਇਹ ਅਨੁਮਾਨ ਅੰਦਾਜ਼ਾ ਲਗਾਇਆ ਆ ਵੀ ਸਤਿਗੁਰੂ ਜੀ ਬਹੁਤ ਅਗਾਰੀ ਅੱਗੇ ਨਿਕਲ ਗਏ ਹਨ।
ਮਾਰਗ ਦੂਰ ਉਲੰਘਤ ਭਏ।
ਸਤਿਗੁਰੂ ਜੀ ਜਿਹੜਾ ਇਹ ਮਾਰਗ ਹੈ, ਇਹ ਪੰਥ ਹੈ, ਰਸਤਾ ਹੈ, ਛੱਡ ਕਰਕੇ ਬਹੁਤ ਦੂਰ ਚਲੇ ਗਏ ਹਨ।
ਇਮ ਲਖ ਕਰ ਅਸਵਾਰ ਧਵਾਏ।
ਹੁਣ ਸਾਧ ਸੰਗਤ ਜੀ, ਜਦੋਂ ਉਹਨਾਂ ਨੂੰ ਇਹ ਗੱਲ ਪ੍ਰਤੀਤ ਹੋ ਗਈ ਨਾ, ਭਰੋਸਾ ਬੱਝ ਗਿਆ। ਕਵੀ ਜੀ ਨੇ ਲਿਖਿਆ, ਇਮ ਲਖ, ਲੱਖ ਦਾ ਅਰਥ ਹੁੰਦਾ ਜਾਣਨਾ। ਕਹਿੰਦੇ ਇਸ ਤਰੀਕੇ ਦੇ ਨਾਲ ਜਾਣ ਕਰਕੇ।
ਸੂਨ ਪਰਿਓ ਕੜਧੈ ਜਮ ਖਾਏ।
ਸਾਧ ਸੰਗਤ ਜੀ, ਕੀ ਹੋਇਆ, ਜਦੋਂ ਖਵਾਜੇ ਮਰਦੂਦ ਨੇ ਦੇਖਿਆ ਨਾ ਜਾ ਕਰਕੇ, ਤਾਂ ਉਹਨਾਂ ਨੇ ਕੀ ਕੀਤਾ, ਆਪਣੇ ਜਿਹੜੇ ਘੋੜਸਵਾਰ ਸਨ ਨਾ, ਉਸੇ ਵੇਲੇ ਮਗਰ ਲਾ ਦਿੱਤੇ ਤੇ ਜਾ ਕਰਕੇ ਵੇਖਿਆ, ਸੂਨ ਨਾਮ ਹੁੰਦਾ ਖਾਲੀ ਦਾ। ਕੀ ਦੇਖਿਆ ਜਾ ਕਰਕੇ? ਕਿਲਾ ਖਾਲੀ ਹੈ। ਸਤਿਗੁਰੂ ਜੀ ਔਰ ਸਤਿਗੁਰੂ ਜੀ ਦਾ ਜਿਹੜਾ ਖਾਲਸਾ ਪੰਥ ਹੈ, ਕਿਲਾ ਛੱਡ ਕਰਕੇ ਬਹੁਤ ਦੂਰ ਜਾ ਚੁੱਕਾ ਹੈ।
ਤਬ ਖਵਾਜਾ ਮਰਦੂਦ ਗੁਲਾਮ।
ਕਹਿੰਦੇ ਤਬ ਫਿਰ ਤਦੋਂ ਜਿਹੜਾ ਖਵਾਜਾ ਮੌਦੂਦ ਸੀ, ਜਿਹੜਾ ਗੁਲਾਮ ਦਾ ਅਰਥ ਹੁੰਦਾ ਹੈ ਗੁਲਾਮ, ਸਾਧ ਸੰਗਤ ਜੀ, ਇਹਨਾਂ ਦੇ ਨਾਮ ਦੇ ਨਾਲ ਲੱਗਦਾ ਹੈ। ਇਸਲਾਮ ਮਤ ਦੇ ਵਿੱਚ ਜਿੰਨੇ ਵੀ ਨਾਮ ਹਨ, ਬਹੁਤ ਵੱਡੇ ਵੱਡੇ ਇਹਨਾਂ ਦੇ ਨਾਮ ਹਨ ਮੁਸਲਮਾਨਾਂ ਦੇ। ਤਾਂ ਕਹਿੰਦੇ ਜਿਹੜਾ ਗੁਲਾਮ ਖਵਾਜਾ ਮੌਦੂਦ ਹੈ ਨਾ, ਉਸ ਵੇਲੇ ਫਿਰ ਕਹਿਣ ਲੱਗਾ ਹੈ ਫੌਜਾਂ ਨੂੰ।
ਰਿਸ ਬੋਲਿਓ ਦਲ ਸੰਗ ਤਮਾਮ।
ਸਾਧ ਸੰਗਤ ਜੀ, ਹੁਣ ਮਹਾਰਾਜ ਜੀ ਕਿਲੇ ਦੇ ਅੰਦਰ ਹੈ ਨਹੀਂ, ਸਤਿਗੁਰੂ ਜੀ ਕਿਲਾ ਛੱਡ ਕੇ ਬਹੁਤ ਦੂਰ ਚਲੇ ਗਏ, ਬੜੇ ਸਮੇਂ ਦੇ ਚਲੇ ਗਏ। ਤਾਂ ਕਹਿੰਦੇ ਖਵਾਜਾ ਮੌਦੂਦ, ਰਿਸ ਨਾਮ ਹੁੰਦਾ, ਗੁੱਸੇ 'ਚ ਬੋਲਿਆ ਔਰ ਤਮਾਮ ਸੰਗ, ਜਿੰਨੀ ਵੀ ਫੌਜ ਹੈ, ਸਾਰੀਆਂ ਫੌਜਾਂ ਨੂੰ ਗੁੱਸੇ 'ਚ ਬੋਲਣ ਲੱਗਾ। ਖਵਾਜਾ ਮੌਦੂਦ ਕਹਿਣ ਲੱਗਾ ਹੈ।
ਘੇਰੋ ਅਗਰ ਜਾਏ ਕਰ ਐਸੇ।
ਕਹਿੰਦਾ ਖਵਾਜਾ ਮੌਦੂਦ ਕਹਿੰਦਾ ਵੀ ਕਿਲੇ ਦੇ ਅੰਦਰ ਤਾਂ ਸਤਿਗੁਰੂ ਜੀ ਹੈ ਨਹੀਂ, ਕਿਉਂਕਿ ਬੜੀ ਦੇਰ ਦੇ ਕਿਲਾ ਛੱਡ ਕੇ ਚਲੇ ਗਏ ਆ। ਤਾਂ ਫੌਜਾਂ ਨੂੰ ਗੁੱਸੇ ਦੇ ਵਿੱਚ ਬੋਲਦਾ ਹੈ ਵੀ ਇਸ ਤਰੀਕੇ ਦੇ ਨਾਲ ਜਾ ਕਰਕੇ ਅੱਗੋਂ ਘੇਰਨਾ ਕਰੋ।
ਜਿਸ ਤੇ ਨਿਕਸ ਜਾਏ ਨਹਿ ਕੈਸੇ।
ਕਹਿੰਦਾ ਆਪਣੀਆਂ ਫੌਜਾਂ ਨੂੰ ਕਹਿੰਦਾ ਇਸ ਤਰੀਕੇ ਦੇ ਨਾਲ ਸਤਿਗੁਰੂ ਜੀ ਨੂੰ ਘੇਰਨਾ ਕਰੋ ਵੀ ਜਿਸ ਇਸ ਤਰੀਕੇ ਨਾਲ ਘੇਰੋ ਵੀ ਘੇਰਾ ਇਸ ਤਰੀਕੇ ਨਾਲ ਪਾਓ ਵੀ ਸਤਿਗੁਰੂ ਜੀ ਨਿਕਲ ਕਰਕੇ ਨਾ ਚਲੇ ਜਾਣ। ਭਾਵ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਿਸੇ ਪਾਸੇ ਦੀ ਨਿਕਲ ਕੇ ਨਾ ਚਲੇ ਜਾਣ। ਖਵਾਜਾ ਮੌਦੂਦ ਆਪਣੇ ਜਿਹੜੇ ਵਜ਼ੀਰ ਹਨ, ਅਹਿਲਕਾਰ, ਮੰਤਰੀ, ਸੰਤਰੀ, ਫੌਜਾਂ ਨੂੰ ਆਖ ਰਿਹਾ ਹੈ।
ਜਥੇਦਾਰ ਸਰਦਾਰ ਘਨੇਰੇ।
ਕਹਿੰਦੇ ਜਿਹੜੇ ਜਥੇਦਾਰ ਹਨ, ਫੌਜਾਂ ਦੇ ਜਥੇਦਾਰ ਜਰਨੈਲ ਹਨ, ਵੱਡੇ ਵੱਡੇ ਸਰਦਾਰ ਘਨੇਰੇ ਬਹੁਤ ਜ਼ਿਆਦਾ।
ਕਰ ਕਰ ਕ੍ਰੋਧਤ ਸਗਰੇ ਪ੍ਰੇਰੇ।
ਸਾਧ ਸੰਗਤ ਜੀ, ਕੀ ਹੋਇਆ? ਖਵਾਜਾ ਮੌਦੂਦ ਇੰਨਾ ਲੋਹਾ ਲਾਖਾ ਹੋ ਗਿਆ, ਗੁੱਸੇ 'ਚ ਆ ਗਿਆ। ਕੀ ਕੀਤਾ? ਜਿਹੜੇ ਫੌਜਾਂ ਦੇ ਜਥੇਦਾਰ ਜਰਨੈਲ ਸਨ, ਸਾਰਿਆਂ ਨੂੰ, ਸਰਦਾਰ ਸਨ, ਘਨੇਰੇ ਨਾਮ ਹੁੰਦਾ ਬਹੁਤਿਆਂ ਦਾ, ਕਰ ਕਰ ਕ੍ਰੋਧਤ ਸਗਰੇ ਪ੍ਰੇਰੇ। ਹੁਣ ਸਾਰਿਆਂ ਨੂੰ ਪ੍ਰੇਰਨਾ ਦੇ ਰਿਹਾ, ਗੁੱਸੇ ਦੇ ਵਿੱਚ ਕਹਿ ਰਿਹਾ ਵੀ ਜਾ ਕਰਕੇ ਮਹਾਰਾਜ ਜੀ ਇਸ ਤਰੀਕੇ ਦੇ ਨਾਲ ਘੇਰਨਾ ਕਰੋ, ਫੜ ਲੈਣਾ ਕਰੋ।
ਭੀਮ ਚੰਦ ਕੋ ਭਾਖ ਪਠਾਇਓ।
ਸਾਧ ਸੰਗਤ ਜੀ, ਭੀਮ ਚੰਦ ਜਿਹੜਾ ਰਾਜਾ ਹੈ ਕਹਿਲੂਰ ਦੀ ਨਗਰੀ ਦਾ, ਬਿਲਾਸਪੁਰ ਸ਼ਹਿਰ ਹੈ ਔਰ ਸਟੇਟ ਜਿਹੜੀ ਆ ਹਿਮਾਚਲ ਪ੍ਰਦੇਸ਼ ਦੇ ਵਿੱਚ ਬਿਲਾਸਪੁਰ ਜ਼ਿਲ੍ਹਾ, ਔਰ ਕਹਿਲੂਰ ਦਾ ਨਾਮ ਦਾ ਜਿਹੜਾ ਰਾਜਾ ਭੀਮ ਚੰਦ ਹੈ। ਇੱਕ ਰਾਜਾ ਉਹ ਸੀ ਰੂਪ ਚੰਦ, ਜਿਹਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 2200 ਮੋਹਰਾਂ ਦੇ ਕਰਕੇ ਜ਼ਮੀਨ ਖਰੀਦੀ। ਤਾਂ ਕਹਿੰਦਾ ਹੁਣ ਖਵਾਜਾ ਮੌਦੂਦ ਜਿਹੜਾ ਭੀਮ ਚੰਦ ਹੈ ਨਾ ਰਾਜਾ, ਇਹ ਪਹਾੜੀ ਰਾਜਾ ਜਿਹੜਾ, ਤਾਂ ਇਹਨੂੰ ਵੀ ਕਹਿਣ ਲੱਗਾ ਹੈ ਇਸ ਪ੍ਰਕਾਰ।
ਤੈਂ ਆਪਣੋ ਦਲ ਕਿਉ ਅਟਕਾਇਓ?
ਦਲ ਸਾਧ ਸੰਗਤ ਜੀ, ਆਪਾਂ ਨੂੰ ਪਤਾ ਫੌਜਾਂ ਦੇ ਦਲ ਹੁੰਦੇ ਆ। ਖਵਾਜਾ ਮੌਦੂਦ ਗੁੱਸੇ 'ਚ ਕਹਿ ਰਿਹਾ ਵੀ ਤੂੰ ਆਪਣਾ ਹੁਣ ਦਲ ਕਿਉਂ ਅਟਕਾਇਆ, ਕਿਉਂ ਫੌਜ ਰੋਕ ਕਰਕੇ ਰੱਖੀ ਹੈ? ਆਪਣੀ ਫੌਜ ਨੂੰ ਅੱਗੇ ਤੋਰ, ਆਪਣੇ ਦਲ ਨੂੰ ਅੱਗੇ ਤੋਰ ਔਰ ਗੁਰੂ ਸਾਹਿਬ ਜੀ ਨੂੰ ਜਾ ਕਰਕੇ ਫੜਨਾ ਕਰੋ।
ਪ੍ਰੇਰੋ ਸਭ ਪਰਬਤ ਕੀ ਸੈਨਾ।
ਕਹਿੰਦੇ ਪ੍ਰੇਰੋ ਸਭ ਪਰਬਤ ਕੀ ਸੈਨ। ਹੁਣ ਜਿਹੜਾ ਬਹਿਲੂਰ ਦਾ ਰਾਜਾ ਹੈ, ਉਹ ਬਾਈ ਧਾਰ ਦਾ ਰਾਜਾ ਹੈ, ਤਾਂ ਖਵਾਜਾ ਮਨਸੂਰ ਕਹਿੰਦਾ ਵੀ ਪ੍ਰੇਰੋ, ਵੀ ਤੂੰ ਵੀ ਜਿਹੜੀ ਜਿਹੜੀ ਪਰਬਤ, ਜਿਹੜੀ ਪਹਾੜੀ ਰਾਜੇ ਆ ਨਾ, ਪਹਾੜੀ ਰਾਜਿਆਂ ਦੀ ਫੌਜ ਸੈਨਾ ਹੈ, ਉਹਨਾਂ ਨੂੰ ਪ੍ਰੇਰਨਾ ਕਰ, ਉਹਨਾਂ ਨੂੰ ਸਿੱਖਿਆ ਦੇਣੀ ਕਰ।
ਘੇਰੇ ਜਾਏ ਗਹਿ ਪਿਖ ਨੈਣਾ।
ਕਹਿੰਦੇ ਘੇਰੇ ਜਾਏ, ਸਤਿਗੁਰੂ ਜੀ ਨੂੰ ਇਸ ਤਰੀਕੇ ਦੇ ਨਾਲ ਘੇਰ ਲੈਣਾ ਕਰੋ। ਗਹਿ ਪਿਖ ਨੈਣਾ, ਨੈਣਾ ਨਾਮ ਹੁੰਦਾ ਨੇਤਰਾਂ ਦੇ ਨਾਲ ਵੇਖ ਕਰਕੇ, ਕਹਿੰਦੇ ਗੁਰੂ ਜੀ ਨੂੰ ਫੜਨਾ ਕਰੋ ਵੇਖ ਕਰਕੇ।
ਖਾਨ ਵਜ਼ੀਰ ਸਿਰੰਦੀ ਧਾਇਓ।
ਸੋ ਸਾਧ ਸੰਗਤ ਜੀ, ਉਸ ਵੇਲੇ ਕਿੰਨੀਆਂ ਕਿੰਨੀਆਂ ਸੈਨਾ ਦੇ ਵੇਖੋ ਆ ਗਏ ਨੇ ਜਿਹੜੇ ਬਾਦਸ਼ਾਹ ਨੇ। ਕਹਿੰਦੇ ਸਭ ਤੋਂ ਪਹਿਲਾਂ ਆਇਆ ਖਵਾਜਾ ਮਨਜ਼ੂਰ, ਸਭ ਤੋਂ ਵੱਡਾ ਫੌਜਾਂ ਦਾ ਜਰਨੈਲ, ਔਰੰਗਜ਼ੇਬ ਦਾ ਸਭ ਤੋਂ ਵੱਡਾ ਅਹਿਲਕਾਰ। ਔਰ ਫਿਰ ਭੀਮ ਚੰਦ ਬਾਈ ਧਾਰ ਦਾ, ਭਾਈ ਬਾਈ ਧਾਰ ਰਾਜੇ ਦੀ ਸੈਨਾ ਹੈ, ਉਹਨੂੰ ਪ੍ਰੇਰਨਾ ਕੀਤਾ। ਔਰ ਖਾਨ ਵਜੀਦ ਸਰਹੰਦੀ ਧਾਇਓ, ਜਿਹੜੀ ਸਰਹੰਦ ਹੈ ਨਾ, ਉੱਥੋਂ ਦਾ ਜਿਹੜਾ ਵਜੀਦਾ ਸੀ ਖਾਨ, ਉਹ ਵੀ ਉਸ ਵੇਲੇ ਪਹੁੰਚਿਆ ਹੈ ਸੈਨਾ ਲੈ ਕਰਕੇ।
ਲਾਖੋਂ ਲਸ਼ਕਰ ਲੈ ਉਮੜਾਇਓ।
ਸਾਧ ਸੰਗਤ ਜੀ, ਲੱਖੋਂ ਲਸ਼ਕਰ, ਲੱਖਾਂ ਦੀ ਜਿਹੜੀ ਲਸ਼ਕਰ ਫੌਜ ਸੀ ਨਾ, ਉਸੇ ਵੇਲੇ ਲੈ ਕਰਕੇ ਉਮੜਾਇਓ ਭਾਵ ਪਹੁੰਚੇ ਹਨ।
ਜੇਰ ਦਸਤ ਸੂਬਾ ਵਲਪੁਰ ਕੋ।
ਕਹਿੰਦੇ ਜੇਰ ਦਸਤ ਸੂਬਾ ਲਵਪੁਰ, ਲਵਪੁਰ ਹੁੰਦਾ ਲਾਹੌਰ ਸ਼ਹਿਰ ਦਾ ਜਿਹੜਾ ਸੂਬਾ ਹੈ ਨਾ ਜੇਰ ਦਸਤ, ਉਹ ਵੀ ਆਪਣੀ ਸੈਨਾ ਲੈ ਕਰਕੇ ਪਹੁੰਚਿਆ ਹੈ।
ਦੌਰ ਚਲਿਓ ਪਕਰਨ ਸ੍ਰੀ ਗੁਰ ਕੋ।
ਸ਼੍ਰੋਮਣੀ ਸਤਿਗੁਰੂ ਜੀ, ਸਿੱਖਾਂ ਦੇ ਗੁਰੂ, ਸ੍ਰੀ ਦਾ ਅਰਥ ਹੁੰਦਾ ਸ਼੍ਰੋਮਣੀ, ਜੋ ਸਾਰਿਆਂ ਤੋਂ ਉੱਤਮ ਹਨ, ਸੂਰਜ ਦੀ ਨਿਆਈਂ ਜਿਹੜੇ ਗੁਰੂ ਜੀ ਹਨ, ਕਹਿੰਦੇ ਉਹਨਾਂ ਨੂੰ ਪਕੜਨ ਦੇ ਵਾਸਤੇ ਜੇਰ ਦਸਤ ਖਾਨ ਲਾਹੌਰ ਦਾ ਜਿਹੜਾ ਸੂਬਾ ਹੈ, ਉਹ ਵੀ ਕਹਿੰਦੇ ਛੇਤੀ ਦੇ ਨਾਲ ਦੌੜ ਕਰਕੇ ਆਇਆ ਹੈ।
ਬੇਸ਼ੁਮਾਰ ਜਿਮ ਨਿਸ ਅੰਧਕਾਰੀ।
ਕਹਿੰਦੇ ਸਾਧ ਸੰਗਤ ਜੀ ਵੇਖੋ, ਬੇਸ਼ੁਮਾਰ ਫੌਜ ਹੈ, ਕਿੰਨੀ ਫੌਜ ਸਤਿਗੁਰੂ ਜੀ ਦੇ ਪਿੱਛੇ ਲਾ ਦਿੱਤੀ ਇਹਨਾਂ ਨੇ, ਤੁਰਕਾਂ ਨੇ ਔਰ ਬਾਈ ਧਾਰ ਦੇ ਰਾਜਿਆਂ ਨੇ। ਬੇਸ਼ੁਮਾਰ ਜਿਮ ਨਿਸ ਅੰਧਿਆਰੀ, ਜਿਮ ਨਾਮ ਹੁੰਦਾ ਰਾਤ ਦਾ, ਵਾਹਿਗੁਰੂ ਨਿਸ ਨਾਮ ਹੁੰਦਾ ਰਾਤ ਦਾ, ਅੰਧਾਰੀ ਨਾਮ ਹੁੰਦਾ ਸ਼ਾਹ ਕਾਲੀ ਰਾਤ। ਕਹਿੰਦੇ ਰਾਤ ਦਾ ਸਮਾਂ ਹੈ, ਸ਼ਾਹ ਕਾਲੀ ਰਾਤ ਹੈ।
ਸੈਨਾ ਉਮੜੀ ਸਭ ਇੱਕ ਵਾਰੀ।
ਸਾਰੀ ਜਿਹੜੀ ਸੈਨਾ ਹੈ ਨਾ, ਇੱਕੋ ਵਾਰੀ ਉਮੜ ਕਰਕੇ ਆ ਗਈ। ਉਮੜ।